ਬਜ਼ੁਰਗ ਬਾਪੂ ਰਤਨ ਸਿੰਘ ਜੀ ਛਿਹੱਤਰ ਸਾਲਾਂ ਬਾਅਦ ਪਰਿਵਾਰ ਸਮੇਤ ਆਪਣੇ ਸਹੁਰਾ ਪਿੰਡ ਭੋਪਰ ਸੈਦਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਅੱਜ ਪੁੱਜੇ। ਉਹਨਾਂ ਦਾ ਸਹੁਰਾ ਪਰਿਵਾਰ ਇੱਥੋਂ ਉੱਨੀ ਸੌ ਬਵੰਜਾ ਮੌਕੇ ਫਤਿਹਗੜ੍ਹ ਚੂੜੀਆਂ ਜਾ ਵਸੇ ਸਨ। ਇਸ ਮੌਕੇ ਭੋਪਰ ਪੁੱਜ ਕੇ ਉਹਨਾਂ ਨੇ ਉੱਨੀ ਸੌ ਉਣੰਜਾ ਵਿੱਚ ਹੋਏ ਆਪਣੇ ਵਿਆਹ ਦੀਆਂ ਯਾਦਾਂ ਤਾਜ਼ੀਆਂ ਕੀਤੀਆਂ। ਭੋਪਰ ਵਾਸੀ ਮਾਸਟਰ ਹਜ਼ਾਰਾ ਸਿੰਘ ਨੇ ਬਾਪੂ ਰਤਨ ਸਿੰਘ ਤੇ ਉਹਨਾਂ ਦੇ ਪਰਿਵਾਰ ਦਾ ਨਿੱਘਾ ਸਵਾਗਤ ਕੀਤਾ ਤੇ ਉਹਨਾਂ ਦੇ ਪਰਿਵਾਰ ਬਾਬਤ ਜਾਣਕਾਰੀ ਦਿੰਦਿਆਂ ਜੀ ਆਇਆਂ ਕਿਹਾ ਅਤੇ ਆਓ ਭਗਤ ਕੀਤੀ। ਦੇਖੋ ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਵਿਸ਼ੇਸ਼ ਰਿਪੋਰਟ।
ਹਜ਼ਾਰਾ ਸਿੰਘ।
ਹਾਂਜੀ, ਕੀ ਨਾਂ ਜੀ?
ਬੀਪੀਓ ਹਜ਼ਾਰਾ ਸਿੰਘ, son of Sundar Singh.
ਅੱਛਾ ਜੀ, ਇਹ ਅੱਜ ਤੁਹਾਡੇ ਪਿੰਡ ਜਿਹੜੇ ਆਏ ਨੇ, ਉਹ ਤੁਹਾਡਾ ਕਿੱਦਾਂ ਲੱਗਾ ਜੀ ਤੁਹਾਨੂੰ ਇਹਨਾਂ ਦਾ?
ਵੇਖੋ ਜੀ, ਪਹਿਲੀ ਗੱਲ ਤੇ ਇਹ ਹੈ ਕਿ ਸਿਆਣੇ ਕਹਿੰਦੇ ਨੇ ਨਾ, ਬੰਦੇ ਨੂੰ ਬੰਦਾ ਵੇਖ ਕੇ ਬੜਾ ਖੁਸ਼ ਹੁੰਦਾ।
ਹਾਂਜੀ।
ਤੇ ਇਹ ਤੇ ਸਾਡੇ ਪੁਰਾਣੇ ਕਦੋਂ ਦੇ ਰਿਸ਼ਤੇਦਾਰ ਸਾਡੇ ਕੋਲ ਛੱਤੀ ਸਾਲ ਬਾਅਦ ਆਏ ਨੇ। ਮੈਂ ਤੇ ਈਦ ਦਾ ਚੰਨ ਮੈਨੂੰ ਚੜ੍ਹ ਗਿਆ ਕਿ ਅੱਜ ਸਾਡੇ ਘਰ ਆਏ ਨੇ ਤੇ ਸਾਡੇ ਘਰ ਨੂੰ ਇਹਨਾਂ ਨੇ ਭਾਗ ਲਾਇਆ ਆ। ਤੇ ਪਿਛਲੀਆਂ ਜਿਹੜੀਆਂ ਨੇ ਉੱਧਰ ਦੀਆਂ ਗੱਲਾਂ ਪਾਕਿਸਤਾਨ ਦੀਆਂ, ਉਹ ਵੀ ਆਹ ਕੀਤੀਆਂ ਨੇ ਔਰ ਸਾਰੇ ਰਿਸ਼ਤੇ ਸਾਰੇ ਰਿਸ਼ਤੇਦਾਰ ਹੀ ਜਾਗ ਪਏ ਨੇ ਸਾਡੇ ਤੇ। ਇਸ ਤੋਂ ਬਾਅਦ ਇਹਨਾਂ ਦਾ ਵੀ ਅੱਗੋਂ ਸੁਭਾਅ ਵੇਖਿਆ ਤੇ ਇਹਨਾਂ ਦਾ ਵੀ ਸੁਭਾਅ, ਜਿਹੜੇ ਪ੍ਰਾਹੁਣੇ ਆਏ ਨੇ, ਇਹਨਾਂ ਵੀ ਬੜੇ ਖੁਸ਼ ਹੋਏ ਨੇ ਸਾਨੂੰ ਮਿਲ ਕੇ। ਔਰ ਪਿਛਲਾ ਪਿੰਡ ਇਹਨਾਂ ਦਾ ਜਿਹੜਾ ਇੱਥੇ ਇੱਥੇ ਜਿਹੜੇ ਇਹ ਬੰਦੇ ਆਏ ਨੇ ਪਹਿਲਾਂ ਇੱਥੇ ਸੰਨ ਸੱਤਰ ਚ, ਇਹ ਇੱਥੇ ਸ- ਸੱਤਰ ਸਾਲ ਹੋ ਗਏ ਨੇ, ਵਿਆਹੇ ਗਏ ਹਨ ਇੱਥੇ। ਕੀ ਨਾਂ ਸੀ ਵਿਆਹੁਣ ਵਾਲਿਆਂ ਦਾ ਉਹਨਾਂ ਦੀ ਜੀ, ਮੈਨੂੰ ਹੁਣ ਪਤਾ ਨਹੀਂ।
ਸਰਦਾਰ ਰਤਨ ਸਿੰਘ।
ਹਾਂਜੀ?
ਰਤਨ ਸਿੰਘ।
ਰਤਨ ਸਿੰਘ ਸੀ, ਉਹ ਪਿੱਛੋਂ ਕੋਹਲੀ ਦੇ ਹਨ ਜਿਨ੍ਹਾਂ ਵੱਲ ਵਿਆਹੇ ਗਏ, ਉਹ ਵੀ ਇੱਥੇ ਪਹੁੰਚੇ ਨੇ ਔਰ ਉਹ ਉਹਨਾਂ ਆਪਣੇ ਸਹੁਰੇ ਦਾ ਪਿੰਡ ਵੇਖ ਕੇ ਬੜੇ ਖੁਸ਼ ਹੋਏ ਨੇ ਔਰ ਜਿਹੜਾ ਉਹਨਾਂ ਦੇ ਨਾਲ ਪਰਿਵਾਰ ਸੀ ਉਹ ਵੀ ਬਹੁਤ ਹੀ ਖੁਸ਼ ਹੈ ਤੇ ਅਸੀਂ ਵੀ ਵੇਖ ਕੇ ਬੜੇ ਖੁਸ਼ ਹੋਏ ਹਾਂ।
ਧੰਨਵਾਦ।
Thank you sir. ਭਾਈ, ਮੈਂ ਤੁਹਾਨੂੰ ਦੱਸਿਆ ਕਿ ਤਿੰਨ ਸੌ ਵੋਟ ਹੈ।
ਬਰਾਦਰੀ ਦੀ ਬਰਾਦਰੀ ਦੀ।
ਆਪਣੇ ਥੋੜੇ।
ਅੰਗੂਰ ਵਾਲੇ ਕਿੰਨੇ ਨੇ?
ਅੰਗੂਰ ਵਾਲੇ ਬੜੇ ਸਾਰੇ ਸਾਰੇ ਇਹ ਨਵੀਂ ਤਾਂ ਹੋਣੇ ਆ ਸਾਰੇ।
ਅੱਛਾ।